ਹਾਂਜੀ, ਅੱਜ ਆਪਾਂ ਤੁਹਾਨੂੰ ਕਰਤਾਰ ਵਾਲਿਆਂ ਦਾ ਮੱਕੀ ਵਾਲਾ ਕਟਰ ਦਿਖਾਉਣੇ ਆ ਤੇ ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਪੂਰੀ ਐਨ ਕੁਆਲਿਟੀ ਕਣੀਓ ਸਿਰਾ ਬਣਾਇਆ ਹੋਇਆ। ਇੱਧਰ ਸਾਡੇ ਮੇਨ ਸਤਿਕਾਰਯੋਗ ਹੈ ਲਵਦੀਪ ਵੀਰਾ ਦੂਜਾ, ਪੂਰਾ ਐਨ ਟੌਪ ਬਣਾ ਰੱਖੀ ਕੁਆਲਿਟੀ, ਜਾ ਰਹੇ ਨੇ ਦਿਨ ਪਰ ਦਿਨ ਪੂਰੇ।
ਪੂਰੀ ਟੌਪ ਕੁਆਲਿਟੀ।
ਹਾਂ, ਇੱਧਰ ਸਾਡਾ ਬਾਈ ਬਿੰਦਰਾ ਤੇ ਅੱਗੇ ਦਿਖਾਉਣਾ ਫਿਰ ਇੱਧਰ ਦੀ ਤਾਂ ਟੱਪਿਆ ਨਹੀਂ ਆਣਾ ਆਪਾਂ ਨੂੰ। ਆ ਜਾਓ।
ਇੱਧਰ ਵੀ ਆਇਆ।
ਜੇ ਕਿਸੇ ਨੇ ਕਟਾਉਣਾ ਵੀ ਹੋਵੇ ਤਾਂ ਅਸੀਂ ਕੱਟ ਵੀ ਲਵਾਂਗੇ ਇਹ, ਹਾਂ ਉਹ ਨਵਾਂ ਦੇ ਦਾਂਗੇ ਲੈ ਕੇ ਬਈ ਕਰਤਾਰ ਵਾਲਿਆਂ ਤੋਂ। ਆ ਸਾਰੇ ਰੈਡੀ ਨੇ, ਘੱਟੋ ਘੱਟ ਪੰਜਾਹ ਤੋਂ ਪਲੱਸ ਖੜੇ ਨੇ ਕਟਰ ਇਹਨਾਂ ਲਵੇ। ਤੇ ਲੋਨ ਲੂਣ ਦਾ ਵੀ ਕੋਈ ਦਿੱਕਤ ਨਹੀਂ ਹੈ ਨਾ, ਸਾਰੇ ਹੀ ਹੋ ਜਾਂਦਾ, ਵਾਧੂ ਚੱਲ ਰਿਹਾ ਲੋਨ ਵਾਲਾ ਵੀ ਪ੍ਰੋਸੈਸ ਇਹਨਾਂ ਤੇ।
ਲੋਨ ਨਾਲ ਦੀ ਨਾਲ ਕਰਾ ਕੇ ਦੇਵਾਂਗੇ।
ਨਾਲ ਦੀ ਨਾਲ ਹੀ ਕਰਾ ਕੇ ਦੇਵਾਂਗੇ ਕਹਿੰਦੇ ਲੋਨ ਵੀ, ਕੋਈ ਦਿੱਕਤ ਨਹੀਂ ਹੈਗੀ। ਆ ਸਾ
ਆ ਵੀ ਤੇਰਾ ਅੰਦਰ ਲਾਉਣਾ ਕਟਰ ਨਾ, ਟਰਾਲਾ ਨਾਲ ਲਾਉਣ ਦੀ ਲੋੜ ਨਹੀਂਗੀ, ਆਹ ਘੋੜੀਆਂ ਤੇ ਲੱਗ ਜੂਗਾ।
ਅੱਛਾ ਜੀ।
ਆਹ ਘੋੜੀਆਂ ਲਾਤੀਆਂ ਵੀ ਤੁਸੀਂ ਆਪਦੇ ਅੰਦਰ ਜਿਵੇਂ ਟਰਾਲੇ ਨਾਲ ਤਾਂ ਬਹੁਤ ਜਗ੍ਹਾ ਘੇਰਦਾ ਨਾ ਕਟਰ, ਬਾਹਰ ਹੀ ਖੜਾ ਕਰਨਾ ਪੈਂਦਾ ਹਰੇਕ ਜ਼ਿਮੀਦਾਰ ਨੂੰ।
ਅੱਛਾ, ਆ ਘੋੜੀਆਂ ਦੀ ਠੀਕ ਹੈ। ਹਾਂਜੀ ਹਾਂਜੀ,
ਇਹਦਾ ਜਿੱਥੇ ਮਸ਼ੀਨ ਤੁਹਾਡੀ ਲੱਗ ਗਈ ਉਹਦਾ ਮੂਹਰੇ ਥੱਲੇ ਲਾ ਕੇ, ਹਾਂ, ਇਹਨੂੰ ਥੱਲੇ ਉਤਰ ਜੂਗਾ,
ਠੀਕ ਹੈ। ਆ ਇੱਕ ਨਵੀਂ ਫੈਸਿਲਿਟੀ ਆ ਵੀ ਉੱਥੇ ਹੀ ਖੜ ਜਾਂਦਾ ਇਹ ਘੋੜੀਆਂ ਨਾਲ। ਠੀਕ ਆ, ਘੋੜੀਆਂ ਤੇ ਉਤਰ ਜਾਂਦਾ, ਪਾਉਣਾ ਵੀ ਸੌਖਾ।
ਘੋੜੀਆਂ ਤੇ ਉਤਰ ਜਾਂਦਾ ਬਾਹਰ, ਪਾਉਣਾ ਵੀ ਸੌਖਾ, ਕੱਢਣਾ ਵੀ ਸੌਖਾ, ਠੀਕ ਹੈ ਨਾ।
ਠੀਕ ਆ ਵੀ ਹਾਂ, ਆ ਚੋਕ ਚੋਕ ਖੋਲਣ, ਇਹ ਵੀ ਨਵੀਂ ਚੀਜ਼ ਹੈ ਇੱਕ ਯਾਰ। ਹਾਂ ਬੀਟਰ,
ਹਾਂ, ਅੱਛਾ, ਹੁੱਕਾਂ
ਹਾਂ ਹੁੱਕਾ ਹੁੱਕ,
ਨਟ ਕਸਣ ਦੀ ਲੋੜ ਨਹੀਂ ਬਾਰ-ਬਾਰ, ਜਿਵੇਂ ਨੇੜੇ ਤੇੜੇ ਲੈ ਕੇ ਜਾਣਾ ਤਾਂ ਹੁੱਕੇ ਪਾ ਕੇ ਲੈ ਜਾਓ।
ਹਾਂ ਹੁੱਕੇ ਪਾ ਕੇ ਲੈ ਜਾਓ, ਗੱਲ ਸਹੀ ਹੈ।
ਹਾਂ
ਇਹ ਵੀ ਆ ਚੀਜ਼ ਬਾਈ। ਬਾਕੀ ਅਲਟਾਨੀਅਨ ਦਾ ਲਾ ਰਹੇ ਹੋ ਬਲੇਡ ਹੈ,
ਬ- ਹਾਂ ਬਲੇਡ, ਹਾਂ ਆਇਆ ਆਇਆ।
ਇਟਾਲੀਅਨ ਬਿੱਟ ਬਲੇਡ ਲੱਗੇ ਹੋਏ ਨੇ ਜੀ।
ਬਿੱਟ ਬਲੇਡ ਲੱਗਿਆ ਹੋਇਆ,
ਸਾਰਾ ਬਲੇਡ ਬਿੱਟ ਬਲੇਡ ਹੈ ਇਹਨੂੰ, ਬਲੇਡ ਸਾਰਾ ਬਿੱਟ, ਗੇਅਰ ਛੇ ਨੇ।
ਛੇ ਗੇਅਰ ਲੱਗੇ ਹੋਏ ਨੇ ਇਹਦੇ, ਛੇ ਗੇਅਰ ਨੇ।
ਹਾਂ, ਔਰ ਗੇਅਰ ਆਮ ਨਾਲੋਂ ਆਪਣੇ ਵੱਡੇ ਨੇ, ਜਿਹੜੇ ਪਲੱਸ ਪੁਆਇੰਟ ਆ ਨਾ, ਆਪਣਾ ਗੇਅਰ
ਅੱਛਾ ਜੀ,
ਗੇਅਰ ਦਾ ਸਾਈਜ਼ ਬੜਾ ਹੈ।
ਆਮ ਨਾਲੋਂ ਵੱਡਾ ਵੱਡਾ, ਸੈਂਟਰ ਇਹਨਾਂ ਦੇ ਚੌੜੇ ਨੇ।
ਵੱਡਾ, ਠੀਕ ਹੈ। ਨਾਲੇ ਉਹ ਗਰਾਰੀਆਂ ਵੀ ਝਰੀਆਂ ਵਾਲੀਆਂ ਪਾਈਆਂ ਹੋਈਆਂ ਨੇ।
ਝਿਰੀ ਵਾਲੀਆਂ ਗਰਾਰੀਆਂ ਸਾਰੀਆਂ, ਸਾਰਾ ਜਿਵੇਂ ਆਪਣੇ ਟਰੈਕਟਰ ਦੇ ਪੀਟੀਓ ਹੁੰਦੀ ਆ, ਪੀਟੀਓ ਵਾਲਾ ਗੇਅਰ ਆ ਸਾਰਾ।
ਠੀਕ ਹੈ, ਵਾ ਠੀਕ ਹੈ। ਉਹਦੇ ਨਾਲ ਪਹਿਲਾਂ ਕਾਟਰ ਕੋਟਰ ਘੁੰਮ ਜਾਂਦੀ ਆ ਵੀ, ਇਹ 'ਚ ਕੋਈ ਸਮੱਸਿਆ ਨਹੀਂ ਆਉਂਦੀ ਡਾਇਮੰਡ ਦੀ।
ਨਾ ਨਾ, ਇਹ ਚ ਨਹੀਂ, ਇਹ ਸਾਰਾ। ਅੱਛਾ, ਆਹ ਗਰਾਰੀ ਵੱਡੀ ਕਰਤੀ ਇਹਦੀ, ਆਹ ਗੇਅਰ ਵੱਡਾ ਵੱਡਾ ਗੇਅਰ ਕਰਤਾ, ਮੰਨ ਲਓ ਜਿਵੇਂ ਛੱਲੀ ਮੂਹਰੇ ਸੱਟ ਦਿੰਦਾ ਕਟਰ ਨਾ, ਉਹ ਨਹੀਂ ਸਿੱਟੂਗਾ ਇਹ।
ਅੱਛਾ, ਆਹ ਗੇਅਰ ਵੱਡਾ ਹੈ, ਠੀਕ ਆ। ਛੱਲੀ, ਹਾਂ ਉਹ ਨਹੀਂ ਸਿੱਟੂਆ।
ਹਾਂ,
ਤੇ ਚਾਈਨਾ ਚੂਨਾ ਸਾਰੀਆਂ ਡਾਇਮੰਡ ਦੀਆਂ ਨੇ, ਐਨ ਬੀ ਸੀ ਦਾ।
ਚੈਨਾਂ ਸਾਰੀਆਂ, ਹਾਂ, ਡਾਇਮੰਡ ਦੀ ਚੈਨਾਂ ਨੇ। ਅੱਛਾ, ਇਹਨੂੰ ਉਹ ਲਾਤਾ, ਬਲੇਡ ਲਾਤਾ, ਜਿਵੇਂ ਆਮ ਦੇ ਘਾਹ ਲਿਪਟ ਜਾਂਦਾ, ਇਹ ਚ
ਹਾਂ, ਅੱਛਾ ਜੀ,
ਇਹ ਤੇ ਕਹਾਣੀ ਲੁੱਟਦਾ।
ਘਾਹ ਨਹੀਂ ਲਿਪਟੂਗਾ, ਘਾਹ ਵੀ ਨਹੀਂ ਲਿਪਟਦਾ।
ਅੱਛਾ ਘਾਹ ਨਹੀਂ ਲਿਪਟੂਗਾ, ਜਿਹੜਾ ਫੂਸ ਜਾ ਲਿਪਟ ਜਾਂਦਾ ਜਾਣੀ ਕਿ, ਹਾਂ ਆ ਉਹ ਨਹੀਂ ਲਿਪਟਦਾ ਕਹਿੰਦੇ।
ਹੂੰ
ਆਹ ਦੇਖੋ ਸਾਰੇ ਕਾਟਰੇ ਕਾਟਰ ਨੇ। ਹੁਣ ਜਿਹੜੀ ਚੀਜ਼ ਦੀ ਡਿਮਾਂਡ ਵੱਧ ਹੁੰਦੀ ਆ ਉਹੀ ਚੀਜ਼ ਦਾ ਉਹੀ ਜ਼ਿਆਦਾ ਬਣਾ ਦੇਣਾ ਕਹਿੰਦੇ। ਆਪਾਂ ਆਪਾਂ ਲੋਕਾਂ ਦੇ ਮੁਤਾਬਕ ਚੱਲਦੇ ਆ ਡਿਮਾਂਡ ਦੇ। ਠੀਕ ਹੈ, ਇਹ ਛੋਟਾ ਹੈ,
ਇਹ ਛੋਟਾ, ਇਹ ਛੋਟਾ ਕੱਤੇ ਉਹਦੇ ਵਾਲਾ ਛੱਤੀ ਇੰਚੀ ਵਾਲਾ,
ਇਹ ਛੱਤੀ ਇੰਚੀ ਵਾਲਾ ਹੈ, ਜਿਵੇਂ ਆਪਾਂ ਸਮਝ ਲਓ ਮਹਾਰਾਸ਼ਟਰ ਲੋੜ ਆ ਮੱਕੀ ਵਾਲੇ ਕਟਰ ਦੀ ਛੱਤੀ ਇੰਚ ਦੀ, ਉੱਥੇ ਜਗ੍ਹਾ ਘੱਟ ਹੁੰਦੀ ਆ।
ਹਾਂ ਠੀਕ ਠੀਕ ਹੈ, ਠੀਕ ਹੈ। ਇਹ ਓਲੀਆਂ ਦਾ ਵੀ ਫਰਕ ਹੋਊਗਾ ਹਨਾ, ਇਹ
ਹਾਂ,
ਹਾਂ, ਇਹ ਅਠਾਰਾਂ ਇੰਚੀ ਚ ਆ, ਉਹ ਬਾਕੀ ਨੇ ਜਿਹੜੇ ਉਹ ਚੌਵੀ, ਉਹ ਚੌਵੀ ਇੰਚੀ ਚ।
ਜਲੰਧਰ ਵਾਲੇ, ਹਾਂ ਉਹ ਜਲੰਧਰ ਜਲੰਧਰ ਹਾਂ ਜਲੰਧਰ ਵਾਲੇ ਏਰੀਏ 'ਚ ਚੱਲਦੇ ਨੇ ਜਿਹੜੇ ਚੌਵੀ ਇੰਚੀ 'ਚ ਨੇ।
ਉਹ ਚੌਵੀ ਇੰਚੀ ਚੱਲਦੇ ਨੇ।
ਠੀਕ ਹੈ, ਠੀਕ ਹੈ, ਇਹ ਚ ਪੰਜ ਗੇਅਰ ਹੋਣਗੇ?
ਹਾਂ, ਇਹ ਚ ਪੰਜ ਗੇਅਰ ਨੇ।
ਇਹ ਚ ਪੰਜ ਨੇ। ਆਜੋ ਆਜੋ, ਕੰਬਾਈਨਾਂ ਦਿਖਾਈਏ ਇੱਧਰ ਹੈ। ਇਹ ਕਰਤਾਰ ਵਾਲਾਂ ਦਾ ਟਰੈਕਟਰ ਹੈ ਬਾਈ ਓਏ, ਸੱਠ ਛੱਤੀ ਹੈ। ਕਰ ਲੈ ਪਾਸ ਇਹਨਾਂ ਨੇ ਸਾਰੇ ਹੁਣ ਟਰੈਕਟਰ ਅਟਕਣੀ ਉਹ ਕਰਾਰ ਉਹਦਾ ਕਹਿੰਦਾ ਨਵਾਂ ਨਵਾਂ ਲਿਆਂਦਾ ਕਰਤਾਰ ਮੁੰਡੇ ਨੇ, ਉਹਦਾ ਆ ਰਿਹਾ ਗਾਣਾ ਹੁਣ, ਨਵਾਂ ਨਵਾਂ ਲਿਆਂਦਾ ਕਰਤਾਰ ਮੁੰਡੇ ਨੇ ਕਹਿੰਦਾ। ਆਰਨੇ ਤਾਂ ਬਾਈ ਗਾ ਰਿਹਾ ਛੇਤੀ ਸੌਂਗ, ਨਵੀਂ ਨਵੀਂ ਲਿਆਂਦੀ ਕਰਤਾਰ ਮੁੰਡੇ ਨੇ। ਆਹ ਦੇਖੋ, ਆਹ ਮੱਕੀ ਵਾਲੇ ਕਾਟਰ। ਏਸੀ ਏਸੀ ਕੰਬਾਈਨ ਦੀ ਬਹੁਤ ਡਿਮਾਂਡ ਆ ਯਾਰ, ਅੱਗੇ ਤੋਂ ਏਸੀ ਕੰਬਾਈਨ ਦੀ ਇੰਨੀ ਡਿਮਾਂਡ ਹੋਊਗੀ ਨਾ, ਤੂੰ ਛੱਡੇ ਦੇਖ ਲੈ।
ਨਹੀਂ, ਇਸ ਵਾਰੀ ਵੀ ਬਹੁਤ ਵਧੀਆ ਡਿਮਾਂਡ ਸੀਗੀ ਏਸੀ ਦੀ। ਇਸ ਵਾਰੀ ਆਪਣੀਆਂ ਚੱਲੀਆਂ ਤਕਰੀਬਨ ਚੁਰੰਜਾ ਪਚਵੰਜਾ ਮਸ਼ੀਨਾਂ ਏਸੀ ਏਸੀ ਵਾਲੀਆਂ ਚੱਲੀਆਂ।
ਹਾਂ ਹਾਂ, ਏਸੀ ਦੀ ਡਿਮਾਂਡ ਮੈਂ ਦੇਖਿਆ, ਏਸੀ ਤਾਂ ਉਂ ਵੀ ਬਹੁਤ ਪੁਰਾਣੀਆਂ ਤੇ ਲਾਉਣ ਵਾਸਤੇ ਮਿਲੇ ਆ।
ਏਸੀ ਦਾ ਬਹੁਤ ਵਧੀਆ ਕੰਮ।
ਚਲੋ ਭਾਈ, ਵਧਾਈਆਂ ਤੁਹਾਨੂੰ, ਵਧੀਆ ਖੈਰ ਸੁੱਖ ਨਾਲ ਲੱਗ ਗਿਆ ਸੀਜ਼ਨ।
ਹਾਂਜੀ ਹਾਂ।
ਚੱਲੀਏ ਬਿੰਦਰੇ ਵੀਰੇ, ਓਕੇ।